ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਵੈੜ ਦੇਖ ਰਹੇ ਹੋ ਇਹ ਵਿਕਾਊ ਆ ਗਈ ਦੰਦੋਂ ਕਨਫਰਮ ਖੇਰੀ ਆ ਗਈ ਤੇ ਦੰਦਦੋਂ ਨੂੰ ਆਪਾਂ ਚੈੱਕ ਕਰਾ ਦਿੰਨੇ ਆ ਤੇ ਕਨਫਰਮ ਖੇਰੀ ਆ ਗਈ ਤੇ ਛੋਟੀ ਉਮਰ ਦੇ ਵਿੱਚ ਹੀ ਆ ਗਈ ਅਜੇ ਇਹਨੇ ਦੋ ਦੰਦ ਹੋਣਾ ਕਿਤੇ 4 6 ਬਹੁਤ ਇਹਨੇ ਵੱਡੀ ਵੈੜ ਤਿਆਰ ਹੋ ਜਾਣਾ ਉਹ ਤਾਂ ਇਹ ਗ੍ਰੋਥ ਕਰਨੀ ਹੈ ਹਜੇ ਜੇ ਕਿਸੇ ਸਾਮ ਸਮਾਨ ਵਾਲੇ ਭਰਾ ਕੋਲ ਉੱਠ ਗਈ ਤੇ ਬਾਕੀ ਦੁੱਧ ਦੀ ਚੰਗੇ ਦੀ ਉਮੀਦ ਆ ਤੇ ਗਰਮੀ ਜ਼ਰੂਰ ਬਹੁਤ ਆ ਉਹਦਾ ਕਰਕੇ ਥੋੜਾ ਕਾਣਾ ਫਰਕ ਪੈ ਸਕਦਾ ਬਾਕੀ ਦੁੱਧ ਹੁੰਦਾ ਸੇਵਾ ਦਾ ਸੇਵਾ ਦੇ ਉੱਤੇ ਹੀ ਦੁੱਧ ਹੈ ਤੇ ਤੇ ਬਾਕੀ ਕੱਦ ਕਾੜ ਦੇ ਵਿੱਚ ਵੀ ਵਾੜ ਚੰਗੀ ਹੈਗੀ ਸਾਂਭੀ ਬਲੀ ਵੀ ਚੰਗੀ ਹੈਗੀ ਬਾਡੀ ਦਾ ਅੰਤਰ ਦੀ ਬਹੁਤ ਚੰਗੀ ਆ। ਨਾ ਹੀ ਜ਼ਿਆਦਾ ਇਹ ਨੱਸੀ ਆ ਤੇ ਨਾ ਹੀ ਜ਼ਿਆਦਾ ਰਾਜੀ ਆ। ਜਿੰਨਾ ਕ ਪਸ਼ੂ ਦਾ ਬੀ.ਐਸ ਹੋਣਾ ਚਾਹੀਦਾਗਾ, ਉਹਨਾਂ ਦਾ ਪ੍ਰੋਪਰ ਆਗਾ। ਬਾਕੀ ਵੇਲ ਬਹੁਤ ਆ ਗਈ। ਹੱਡਾਂ ਪੈਰਾਂ ਦੀ ਮਜ਼ਬੂਤ ਆ ਗਈ। ਤੇ ਆਰਡਰ ਇਹਨੇ ਬਹੁਤ ਚੰਗਾ ਤਿਆਰ ਕਰਿਆ। ਕੰਪੈਕਟ ਆਰਡਰ ਆ, ਕੋਈ ਲੰਮ ਕਮਾਡਰ ਨਹੀਂ ਹੈਗਾਗਾ। ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ ਛੇਤੀ। ਤੇ ਬਾਕੀ ਵੇੜ ਦੇ ਵਿੱਚ ਚਮਕ ਚਮਕ ਬਹੁਤ ਆ ਗਈ। ਮਤਲਬ ਕਿ ਸਾਰੇ ਪੱਖਾਂ ਤੋਂ ਹੀ ਸਾਫ਼ ਸੁਥਰੀ ਹੈਗੀ ਕੋਈ ਕਮੀ ਨਹੀਂ ਵੈੜ ਦੇ ਵਿੱਚ ਤੇ ਬਾਕੀ ਹਰ ਪੱਖ ਤੋਂ ਆਪਣੀ ਫੁੱਲ ਗਰੰਟੀ ਹੈਗੀ ਤੇ ਆਪਣੇ ਘਰ ਦੀ ਫਾਰਮ ਦੀ ਵੈੜ ਆ ਇਹ ਬਾਕੀ ਤਿਆਰੀ ਤੁਰੀ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ ਆਰਡਰ ਦੇਖ ਸਕਦੇ ਹੋ ਕੱਟ ਵਾਲਾ ਹਵਾਨਾ ਦੇਖੋ ਕੱਟ ਵਾਲਾ ਆਰਡਰ ਆ ਤੇ ਬਹੁਤ ਕੱਟ ਮਿਲਦਾ ਹੈ ਇਹ ਆਰਡਰ ਤੇ ਬਾਕੀ ਥਾਣ ਬਹੁਤ ਚੰਗੇ ਆਗੇ ਬੈਕ ਸਾਈਡ ਨੂੰ ਵੀ ਲੇਵਾ ਚੰਗਾ ਕੱਢਿਆਗਾ ਤੇ ਮੂਰ ਨੂੰ ਵੀ ਆਰਡਰ ਬਹੁਤ ਚੰਗਾ ਦਾ। ਆ ਗਾੜੀ ਵੀ ਬਹੁਤ ਆਗੀ ਦੇਖ ਸਕਦੇ ਤੇ ਥਣ ਥਣ ਬਹੁਤ ਚੰਗੇ ਆਗੇ। ਇੱਕੋ ਜਿਹੇ ਥਾਣਾ ਮੁੱਠੀ ਦੀ ਚੁਵਾਈ ਵਾਲੇ ਥਾਣ ਬਹੁਤ ਵਧੀਆ ਆਗੇ ਤੇ ਤੁਸੀਂ ਮਸ਼ੀਨੀ ਚੁਵਾਈ ਵੀ ਕਰ ਸਕਦੇ ਹੋਗੇ। ਸਪੇਂਸ ਬਹੁਤ ਆਗੀ ਪਿੱਛੇ ਤੋਂ ਵੀ ਤੇ ਮੂਰਿਆਂ ਵੀ ਅੱਗੇ ਪਿੱਛੇ ਤੋਂ। ਥੋੜੀ ਜੀ ਭਾਲ ਹੈਗੀ ਆ ਮੂਰਲੇ ਥਾਣਾ ਤੇ ਪਰ ਜ਼ਿਆਦਾ ਨਹੀਂ ਕੀ। ਮੇਮਲੂਮੀ ਜੀ ਤੇ ਅਗਾੜੀ ਬਹੁਤ ਆ ਗਈ ਗਾਨ ਤੇ ਬਾਕੀ ਇਹਦੇ ਹਜੇ ਦਿਨ 8 ਪਏ ਆ 7 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਆ ਇਹ ਤੇ 15 ਤਰੀਕ ਨੂੰ ਇਹਦੇ ਦਿਨ ਪੂਰੇ ਆਗੇ ਤਕਰੀਬਨ ਇਹਦੇ ਹਜੇ 8 ਦਿਨ ਪਏ ਆ ਇੱਕ ਹਫਤੇ ਤੋਂ ਉੱਤੇ ਪਿਆ ਤੇ ਤਿਆਰੀ ਹੋਣੀ ਵੀ ਉਹਦੀ ਬਹੁਤ ਜ਼ਬਰਦਸਤ ਆ ਗਈ ਤੇ ਜੇ ਹੁਣ ਪੂਰੇ ਦਿਨਾਂ ਦੇ ਜਾ ਕੇ ਸੁੰਦੀ ਆ 7-8 ਦਿਨ ਵੀ ਲੈਂਦੀ ਆ ਤੇ ਬਹੁਤ ਚੰਗੇ ਨੇ ਆਰਡਰ ਤਿਆਰ ਕਰ ਲੈਣਾ ਤਿਆਰੀ ਬਹੁਤ ਕਰ ਲੈਣੀ ਹੈ ਨੇ ਪਹਿਲਾਂ ਦੇ ਹਿਸਾਬ ਤੇ ਜਿਵੇਂ ਦੰਦੋਂ ਖੀਰੀ ਹੈਗੀ ਤੇ ਬਹੁਤ ਚੰਗੀ ਵਹਿੜੇ ਤਿਆਰ ਹੋਈ ਹੈਗੀ ਤੇ ਆਰਡਰ ਹੁਣ ਵੀ ਬਹੁਤ ਚੰਗਾ ਇਹਦਾ ਤਿਆਰ ਆਗਾ ਤੇ ਆਪਾਂ ਚਲੋ ਪਹਿਲਾਂ ਵੀਡੀਓ ਬਾ ਰਹੇ ਆ ਕਈ ਵਾਰੀ ਕਿਸੇ ਭਰਾ ਨੇ ਗੱਬਣ ਲੈਣੀ ਹੁੰਦੀ ਹੈ ਨਾ ਘਰੇ ਜਾ ਕੇ ਪਸ਼ੂ ਜੀ ਲਾ ਲੈਂਦਾ ਘਰੇ ਰੱਖਣ ਨੂੰ ਵੀ ਬਹੁਤ ਵਧੀਆ ਗੀ ਤੇ ਕਿਸੇ ਨੇ ਉਹ ਲੈਣੀ ਆ ਤਾਂ ਵੀ ਬਹੁਤ ਵਧੀਆ ਗਈ। ਬਾਕੀ ਹਜੇ ਬੱਚਾ ਹੀ ਆ, ਦੰਦੋਂ ਖੀਰੀ ਆ, ਕਨਫਰਮ ਤੁਹਾਨੂੰ ਕਰਾਈ ਦਿੱਤਾ ਆਪਾਂ। ਤੇ ਗਰੋਥ ਬਹੁਤ ਕਰਨੀ ਆ ਹਜੇ ਇਹਨੇ। ਤੇ ਗਰੋਥ ਹੋਣ ਵੀ ਚੰਗੀ ਆ, ਚੰਗੀ ਸਾਂ ਵੀ ਬਲੀ ਆ, ਚੰਗੀ ਚਮਕ ਆ। ਮਤਲਬ ਕਿਸੇ ਪੱਖ ਤੋਂ ਵੀ ਕੋਈ ਕਮੀ ਨਹੀਂ ਹੈਗੀ ਬੈੜ ਦੇ ਵਿੱਚ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਕੋਈ ਗੱਲਬਾਤ ਕੇਰ ਹੀ रह ਜਾਂਦੀ ਆ, ਨੰਬਰ ਚੱਲੀ ਜਾਂਦਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋਗੇ ਬਾਕੀ ਜਿਹਨੇ ਲੈਣੀ ਆ ਉਹ ਇੱਥੇ ਆ ਕੇ ਤਸੱਲੀ ਕਰਿਓ ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰੀ ਉਨੀ ਜੱਜਮੈਂਟ ਨਹੀਂ ਹੁੰਦੀ ਕਈ ਵਾਰੀ ਚੰਗਾ ਪਸ਼ੂ ਵੀ ਮਾੜਾ ਲੱਗਦਾ ਤੇ ਮਾੜਾ ਪਸ਼ੂ ਵੀ ਚੰਗਾ ਲੱਗਦਾ ਕੋਲੇ ਆ ਕੇ ਸਾਰੀ ਪਸ਼ੂ ਦੀ ਜੱਜਮੈਂਟ ਹੋ ਜਾਂਦੀ ਆ ਢਾਂਚੇ ਦੀ ਆਰਡਰ ਦੀ ਥਣਾ ਦੀ ਤੇ ਬਾਕੀ ਤੋਰਾ ਤਾਰਾ ਸਮਾਰ ਕੇ ਚੈੱਕ ਹੋ ਜਾਂਦਾਗਾ ਤੇ ਕਦ ਕਾੜ ਦਾ ਪਤਾ ਲੱਗ ਜਾਂਦਾ ਵੀਡੀਓ ਦੇ ਵਿੱਚ ਕਈ ਵਾਰੀ ਉਹਦੇ ਵਿੱਚ ਕਈ ਵਾਰੀ ਕਦ ਕਾੜ ਦੀ ਵੀ ਜੱਜਮੈਂਟ ਨਹੀਂ ਹੁੰਦੀ ਤੇ ਕੋਲੇ ਆ ਕੇ ਤਸੱਲੀ ਕਰਿਓ ਜਿਹਨੇ ਖਰੀਦਣੀ ਆ ਫੋਨ ਉਹੀ ਲਾਇਓ ਟਾਈਮ ਪਾਸ ਵਾਲੇ ਫੋਨ ਨਾ ਲਾਇਓ ਤੇ ਕਿਉਂਕਿ ਡਿਟੇਲ ਆਪਾਂ ਸਾਰੀ ਦੱਸਤੀ ਹੈਗੀ ਤੇ ਜਿਹਨੇ ਖਰੀਦਣੀ ਆ ਉਹੀ ਫੋਨ ਲਾਇਓ ਤੇ ਆ ਕੇ ਵੇਖਿਓ ਕਿਉਂਕਿ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਆ ਆ ਕੇ ਦੇਖੋਗੇ ਤੁਹਾਨੂੰ ਬੜਾ ਪਸੰਦ ਆਊਗੀ ਤੇ ਆਪੀ ਫੋਨ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਜੋ ਰੇਟ ਆ ਉਹ ਫੋਨ ਦੇ ਉੱਤੇ ਹੀ ਹੋਊਗਾ ਹੌਂਦੇ ਉੱਤੇ ਤੁਸੀਂ ਪੁੱਛ ਸਕਦੇ ਹੋਗੇ ਤੇ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਆਪ ਇਹ ਹੈਗੀ ਆ ਐਬੀਐਸ ਦੇ ਸੀਮੰਦ ਦੀ ਤੇ ਆਪਾਂ ਦੋ ਬਿਹੜਾਂ ਲਈਆਂ ਸੀਗੀਆਂ ਫਾਰਮ ਦੀਆਂ ਬਿਹੜਾਂਆਂ ਗੀਆਂ ਫਾਰਮ ਜੋ ਹੈ ਆਪਾਂ ਦੋ ਬਿਹੜਾਂ ਖਰੀਦੀਆਂ ਸੀ ਦੋਵੇਂ ਐਬੀਐਸ ਦੇ ਸੀਮੰਦੀਆਂ ਗੀਆਂ ਇੱਕ ਇੱਧਰ ਵੇਰ ਖੜੀ ਹੈ ਇਹ ਦੋ ਬਿਹੜਾਂ ਖਰੀਦੀਆਂ ਸੀ ਉਹ ਵੀ ਇਹ ਵੀ ਅਸੀਂ ਇਹ ਵੀ ਐਬੀਐਸ ਦੇ ਸੀਮੰਦ ਦੀ ਹੈਗੀ ਤੇ ਇਹ ਵੀ ਐਬੀਐਸ ਦੇ ਸੀਮੰਦ ਦੀ ਹੈ ਇਧਰ ਥੋੜੀ ਧੁੱਪ ਪੈਂਦੀ ਆ ਤੇ ਬਾਕੀ ਬਹਿਣਾ ਆਪਣੇ ਕੋਲੇ ਸਾਰੀਆਂ ਚੰਗੀਆਂ ਕਾ ਬੈੜ ਖੜੀ ਹੈਗੀ ਇਹ ਆਪਣੇ ਘਰ ਦੀ ਆ ਐਚਐਸਬੀ ਦੇ ਟਾਰਜਨ ਬੁਲਦੀ ਹੈਗੀ ਤੇ ਇੱਕ ਇਧਰ ਤੁਹਾਨੂੰ ਦਿਖਾ ਦਿੰਨੇ ਆ ਜਰਸੀ ਬੱਚੀ ਇਧਰ ਬੈਠੀ ਹੈਗੀ ਚਲ ਆਪਾਂ ਠਾਉਂਦੇ ਇਹਨੂੰ ਵਿਚਾਰੀ ਨੂੰ ਇਹ ਵਰਲਡ ਵਾਈਡ ਦੇ ਨੌਕਾਉਟ ਦੀ ਹੈਗੀ ਤੇ ਮਾਂ ਦਾ ਦੁੱਧ ਇਹਦਾ 27 ਤੋਂ 28 ਲੀਟਰ ਹੈਗਾ ਇਹ ਵੀ ਬਹੁਤ ਚੰਗੇ ਰਿਕਾਰਡ ਦੀ ਬੈੜ ਹੈਗੀ ਚੰਗੀ ਤਿਆਰ ਹੋਣੀ ਹੈ ਵੀ ਹਜੇ ਤਾਂ ਇਹ 5 ਕੁ ਮਹੀਨਿਆਂ ਦਾ ਬੱਚਾ ਹੀ ਹੈਗਾ ਤੇ ਇਹ ਵੀ ਬਹੁਤ ਚੰਗੀ ਬਿਹੜ ਤਿਆਰ ਹੋਣੀ ਹੈ ਤੇ ਇਹ ਬਹਿ ਟਾਰ ਜਾਂਦੀ ਹੈ ਇਹ ਵੀ ਬਹੁਤ ਚੰਗੀ ਤਿਆਰ ਹੋਣੀ ਹੈ ਕਿਉਂ ਪਰਲੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਉਹ ਬਿਹੜ ਤੇ ਉਹ ਵੀ ਬਹੁਤ ਚੰਗੀ ਬਲੀਡ ਦੇ ਵਿੱਚ ਬਿਹੜ ਅਮਰੀਕੀਆਂ ਬਰੂਕੀਆਂ ਬਹੁਤ ਉਹਦੇ ਵਿੱਚ ਤੇ ਇਹ ਆਪਾਂ ਦੋ ਗਾੜਾਂ ਲਈਆਂ ਸੀਗੀਆਂ ਫਾਰਮ ਦੇ ਵਿੱਚ ਤੇ ਦੋਵੇਂ ਹੀ ਏਵੀਐਸ ਦੇ ਸੀਮੰਦੀਆਂ ਉਹਨਾਂ ਨੇ ਦੱਸਿਆ ਸੀਗਾ ਕਿ ਦੋਵੇਂ ਹੀ ਏਵੀਐਸ ਦੇ ਸੀਮੰਦੀਆਂ ਤੇ ਸਾਰੀਆਂ ਬਿਹੜਾਂ ਚੰਗੀਆਂ ਗੀਆਂ ਇਹਤੇ ਖੁੱਲੀਆਂ ਹੀ ਛੱਡੀਆਂ ਹੁੰਦੀਆਂ ਗਈਆਂ ਇਹ ਹੁਣ ਆਪਾਂ ਤਾਂ ਬੰਨਤੀਆਂ ਸੀਗੀਆਂ ਇੱਥੇ ਵੀਡੀਓ ਬਣਾਉਣੀ ਸੀ ਕਿਉਂਕਿ ਥੋੜਾ ਜਿਹਾ ਫਿਰ ਇਹ ਤੰਗ ਕਰ ਦੇਣਾਂਗੇ ਤਾਂ ਕਰਕੇ ਇਹ ਬੰਨਤੀਆਂ ਸੀ ਨਹੀਂ ਸਾਰੀਆਂ ਖੁੱਲੀਆਂ ਹੀ ਹੁੰਦੀਆਂ ਇਹ ਵੀ ਖੁੱਲੂਗੀ ਪਲੀ ਹੈਗੀ ਬਾਕੀ ਦੁਆਰੇ ਤੁਸੀਂ ਫੇਰ ਦੇਖ ਸਕਦੇ ਹੋ ਤਿਆਰੀ ਦੂਰੀ ਫੁੱਲ ਲੱਗੀ ਜਮਾ ਤੇ ਦਿਨ ਬਾਕੀ ਹਜੇ ਤੁਹਾਨੂੰ ਫੇਰ ਦੱਸ ਦ게요 15 ਨੂੰ ਦਿਨ ਪੂਰੇ ਅੱਜ 7 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਤੇ 8 ਦਿਨ ਪਏ ਆ ਹਜੇ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 8 ਦਿਨਾਂ ਦੇ ਵਿੱਚ ਕਿੰਨੀ ਤਿਆਰ ਹੋਊਗੀ ਕਿਉਂਕਿ ਤਿਆਰੀ ਹੋਣੀ ਬਹੁਤ ਹੈ ਜੀ। ਬਾਕੀ ਪਸ਼ੂ ਦਾ ਸੂਣ ਦਾ ਪਤਾ ਨਹੀਂ ਹੁੰਦਾ। ਕੋਈ 2-4 ਦਿਨ ਵੱਧ ਵੀ ਲਿਆ ਸਕਦਾ, ਕੋਈ 2-4 ਦਿਨ ਪਹਿਲਾਂ ਵੀ ਸੂ ਸਕਦਾ ਹੈਗਾ। ਤੇ ਅੱਜ ਤਿਆਰੀ ਬਹੁਤ ਹੈ ਜੀ। ਸਭ ਪੱਖਾਂ ਤੋਂ ਸਾਫ਼ ਸੁਥਰੀ ਹੈਗੀ, ਬਹੁਤ ਸੋਹਣੀ ਵਹਿੜ ਹੈਗੀ। ਤੇ ਵਧੀਆ ਰਿਕਾਰਡ ਦੀ ਹੈਗੀ। ਤੇ ਅੱਜ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਆਰਡਰ ਤੁਹਾਨੂੰ ਆਪ ਦੁਬਾਰੀ ਦਿਖਾ ਦਿੰਨੇ ਆਂ। ਆਰਡਰ ਬਹੁਤ ਚੰਗਾ ਤਿਆਰ ਆ। ਮੂਰ ਨੂੰ ਵੀ ਬਹੁਤ ਆ। ਤੇ ਥਾਨ ਬਹੁਤ ਚੰਗੇ ਆ ਸਪੇਸ ਬਹੁਤ ਆ ਬੈਕ ਸਾਈਡ ਨੂੰ ਵੀ ਆਰਡਰ ਚੰਗਾ ਕੱਢਿਆ ਵਾ ਤੇ ਅਜੇ 8 ਦਿਨ ਇਹਦੇ ਪਏ ਆਗੇ ਤੇ ਬਹੁਤ ਟੌਪ ਬਲਡ ਰਹੇ ਨੇ ਤਿਆਰ ਕਰ ਲੈਣਾ ਉਹ ਤੁਹਾਨੂੰ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੱਸਤੀ ਆਗੀ ਬਾਕੀ ਵਪਾਰ ਦਾ ਕੋਈ ਕੰਮ ਨਹੀਂਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਬੱਚਿਓ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ ਧੰਨਵਾਦ